ਜੀ ਰਮਨ ਜੀ।
ਬਾਕੀ ਅ, ਰਾਜਕਰਨ, ਜਿਹੜੀ ਆਪਾਂ ਜੇ ਗੱਲ ਕਰੀਏ ਅੱਜ ਤਾਂ ਇੱਕ ਹੋਰ ਜਿਹੜਾ ਮੁੱਦਾ ਮੈਨੂੰ ਪਿਛਲੇ ਹਫ਼ਤਿਆਂ ਦੇ ਵਿੱਚ ਕਾਫੀ ਜਾਣਿਆਂ ਨੇ ਅਪਰੋਚ ਵੀ ਕੀਤਾ ਹੈ, ਕਹਿੰਦੇ ਵੀ ਤੁਸੀਂ ਉਹਦੀ ਗੱਲ ਨਹੀਂ ਕਰਦੇ ਹੈਗੇ। ਮੈਂ ਕਿਹਾ ਅਸੀਂ ਗੱਲ ਤਾਂ ਕਰਦੇ ਹਾਂ, ਕਈ ਵਾਰੀ ਤੁਸੀਂ ਸੁਣਦੇ ਨਹੀਂ ਹੈਗੇ। ਅ, ਉਹ ਹੈਗਾ ਇਸ ਵੇਲੇ ਜਿਹੜਾ ਕਿ ਬਹੁਤ ਲਾਅ ਐਨਫੋਰਸਮੈਂਟ ਵੱਲੋਂ ਵੀ ਇਹਦੇ ਬਾਰੇ 'ਚ ਬੜੀ ਅ, ਗੱਲ ਕੀਤੀ ਜਾ ਰਹੀ ਆ, ਉਹ ਹੈਗਾ ਗੋਸਟ ਡਰਾਈਵਰਸ ਦਾ, ਜਿਹੜੇ ਕਿ ਡਰਾਈਵਰ ਪੇਪਰਾਂ ਦੇ ਵਿੱਚ ਹੈਗੇ ਆ ਪਰ ਅਸਲ ਦੇ ਵਿੱਚ ਉਹ ਟਰੱਕ ਦੇ ਵਿੱਚ ਹੈ ਨਹੀਂ ਗੇ। ਸੋ ਇਹ ਜਿਹੜੀ ਚੀਜ਼ ਹੈਗੀ ਆ ਬੜੀ ਡੇਂਜਰਸ ਹੈਗੀ ਆ, ਕੋਈ ਵੀ ਜਿਹੜੀ ਕੰਪਨੀ ਕਰ ਰਹੀ ਹੈਗੀ ਆ, ਕਿਉਂਕਿ ਟਾਈਮ ਦਾ ਪਤਾ ਨਹੀਂ ਹੁੰਦਾ, ਕੱਲ੍ਹ ਨੂੰ ਕੋਈ ਵੀ ਅਹ, ਭਾਣਾ ਵਾਪਰ ਜਾਵੇ ਬਾਹਰ, ਕੋਈ ਐਸਾ ਗੱਲਬਾਤ ਹੋ ਜਾਵੇ, ਕਿਉਂਕਿ ਜਦੋਂ ਤੁਸੀਂ ਗੋਸਟ ਡਰਾਈਵਰ ਯੂਜ਼ ਕਰਦੇ ਆ, ਮਤਲਬ ਕਿ ਅਹ, ਬੇਨਾਮੀ ਡਰਾਈਵਰ ਯੂਜ਼ ਕਰਦੇ ਆ, ਉਹਦਾ ਨਾਂ ਤਾਂ ਹੁੰਦਾ ਪਰ ਉਹ ਮਤਲਬ ਬੇਨਾਮੀ ਤੁਸੀਂ ਯੂਜ਼ ਕਰਦੇ ਆ, ਤੇ ਇਹਦਾ ਮਤਲਬ ਵੀ ਜਿਹੜਾ ਤੁਹਾਡਾ ਐਗਜ਼ਿਸਟਿੰਗ ਡਰਾਈਵਰ ਹੈਗਾ, ਜਿਹੜਾ ਤੁਹਾਡਾ ਕਰੰਟ ਡਰਾਈਵਰ ਹੈਗਾ, ਉਹ ਡਬਲ ਕੰਮ ਕਰ ਰਿਹਾ ਹੈਗਾ। ਇੱਕ ਤਾਂ ਆਪਣੇ ਹਿੱਸੇ ਦਾ ਕੰਮ ਕਰ ਰਿਹਾ, ਇੱਕ ਉਹ ਗੋਸਟ ਡਰਾਈਵਰ ਦੇ ਹਿੱਸੇ ਦਾ ਕੰਮ ਕਰ ਰਿਹਾ। ਉਹਦੇ ਵਿੱਚ ਉਹਦੀ ਥਕਾਵਟ, ਉਹਦੀ ਜਿਹੜੀ ਸਾਰੀ ਚੀਜ਼ ਆ, ਉਹ ਉਹ ਕਿਸੇ ਨਾ ਕਿਸੇ ਟਾਈਮ ਤੇ ਉਹ ਕੰਮ ਖਰਾਬ ਕਰ ਸਕਦੀ ਆ, ਕਿਉਂਕਿ ਤੁਸੀਂ ਇੱਕ ਬੰਦੇ ਅਹ, ਜਿਹੜੇ ਆ, ਚਾਹੇ ਉਹ ਮੈਂ ਇਹ ਨਹੀਂ ਕਹੂੰਗਾ ਮੈਂ ਕੰਪਨੀਆਂ ਦਾ ਨਹੀਂ, ਇਹ ਡਰਾਈਵਰ ਦਾ ਵੀ ਉਨਾ ਹੀ ਕਸੂਰ ਹੈ, ਕਿਉਂਕਿ ਇਹ 'ਚ ਕੋਈ ਇਹ ਨਾ ਕਹੇ ਵੀ ਕੰਪਨੀਆਂ ਕਰਾਉਂਦੀਆਂ ਹੈਗੀਆਂ, ਡਰਾਈਵਰ ਵੀ ਕਰਦੇ ਹੈਗੇ, ਬਹੁਤ ਜ਼ਿਆਦਾ ਡਰਾਈਵਰ ਵੀ ਨਹੀਂ ਮੰਨਦੇ ਹੈਗੇ। ਸੋ ਇਸ ਕਰਕੇ ਇਹ ਜਿਹੜੀ ਗੋਸਟ ਡਰਾਈਵਰ ਦੀ ਪ੍ਰੋਬਲਮ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਵਾਸਤੇ ਬਹੁਤ ਵੱਡਾ ਇਸ਼ੂ ਖੜਾ ਕਰਨ ਜਾ ਰਹੀ ਆ। ਸੋ ਪਲੀਜ਼ ਪਲੀਜ਼ ਪਲੀਜ਼, ਜੇ ਤੁਸੀਂ ਗੋਸਟ ਡਰਾਈਵਰ ਦੀ ਉਹ you know ਵਰਤੋਂ ਕਰਦੇ ਆ, ਇਹ ਚੀਜ਼ ਜਿਹੜੀ ਆ ਇਹਨੂੰ ਕੋਸ਼ਿਸ਼ ਕਰੋ ਇਹਨੂੰ ਖਤਮ ਕਰੋ, ਜਿੰਨੀ ਜਲਦੀ ਹੋ ਸਕਦਾ ਖਤਮ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਕਾਫੀ ਜਿਹੜਾ ਕ- ਜ਼ਿਆਦਾ ਕੰਮ ਹੋਣ ਜਾ ਰਿਹਾ। ਪਰ ਉਸ ਤੋਂ ਵੀ ਬਿਨਾਂ ਮੰਨ ਲਓ ਕਿ ਕੱਲ੍ਹ ਨੂੰ ਤੁਹਾਡੀ ਕੋਈ ਵੀ ਕੱਲ੍ਹ ਨੂੰ ਮਾੜਾ ਮੋਟਾ ਐਕਸੀਡੈਂਟ ਹੋ ਜਾਂਦਾ, ਕੋਈ ਨਫਾ ਨੁਕਸਾਨ ਹੋ ਜਾਂਦਾ ਬਾਹਰ, ਤੇ ਉਹਦੇ ਨਾਲ ਜੇ ਇਨਵੈਸਟੀਗੇਸ਼ਨ ਹੁੰਦੀ ਆ ਤੇ ਉਹਦੇ ਵਿੱਚ ਤੁਸੀਂ ਫਿਰ ਕਿੱਥੇ ਜਾ ਕੇ ਇਹ ਕੰਮ ਨਿਬੜੂਗਾ ਤੁਹਾਡਾ। ਸੋ ਇਹ ਜਿੰਨੀਆਂ ਵੀ ਕੰਪਨੀਆਂ ਹੈਗੀਆਂ, ਮੈਂ ਉਹਨਾਂ ਨੂੰ ਵੀ ਅਹ, ਹਦਾਇਤ ਕਰਦਾ ਤੇ ਜਿਹੜੇ ਡਰਾਈਵਰ ਇੱਦਾਂ ਦਾ ਕੰਮ ਕਰ ਰਹੇ ਹੈਗੇ ਉਹਨਾਂ ਨੂੰ ਵੀ, ਅਹ, ਤੁਸੀਂ ਆਪਣੇ ਭਵਿੱਖ ਨਾਲ ਖੇਲ ਰਹੇ ਆ, ਤੁਸੀਂ ਆਪਣੀ ਸਿਹਤ ਨਾਲ ਖੇਲ ਰਹੇ ਆ, ਤੁਸੀਂ ਆਪਣੇ ਹਰ ਕਿਸੇ ਚੀਜ਼ ਦੇ ਨਾਲ ਇਸ ਵੇਲੇ ਖਿਲਵਾੜ ਕਰ ਰਹੇ ਆ ਜੇ ਤੁਸੀਂ ਇੱਦਾਂ ਦਾ ਕੰਮ ਕਰਦੇ ਆ। ਸੋ ਪਲੀਜ਼ ਇਸ ਚੀਜ਼ਾਂ ਦੇ ਉੱਤੇ ਜਿਹੜਾ ਆ, ਅਸੀਂ ਹੁਣ ਇਸ ਚੀਜ਼ਾਂ ਦੇ ਵਿੱਚ ਕਿਸੇ ਨੂੰ ਵਿੱਚ ਵੜ ਕੇ ਤਾਂ ਕੁਛ ਨਹੀਂ ਦੱਸ ਸਕਦੇ ਜਾਂ ਕੁਛ ਨਹੀਂ ਕਰ ਸਕਦੇ। ਸਿੰਪਲੀ ਜਿਹੜੇ ਡਰਾਈਵਰਸ ਹੈਗੇ ਆ, ਬਹੁਤ ਕੰਪਨੀਆਂ, ਬਹੁਤ ਡਰਾਈਵਰਸ ਕੋਲ ਸੁਣਿਆ ਹੈਗਾ ਕਿ ਅਸੀਂ ਕਿਸੇ ਕੰਪਨੀ 'ਚ ਕੰਮ ਛੱਡ ਦਿੱਤਾ ਹੈਗਾ, ਉਹ ਸਟਿਲ ਸਾਡੀ ਆਈਡੀ ਯੂਜ਼ ਕਰੀ ਜਾਂਦੇ ਆ, ਉਹ ਸਟਿਲ। ਇਹ ਇਲੀਗਲ ਹੈਗਾ, ਇਹ ਬਹੁਤ ਵੱਡਾ ਪ੍ਰੋਬਲਮ ਹੈਗੀ ਆ ਜੇ ਤੁਸੀਂ ਇਹ ਕੰਮ ਕਰ ਰਹੇ ਹੈਗੇ ਆ। ਜਦੋਂ ਡਰਾਈਵਰ ਤੁਹਾਡੇ ਕੰਮ ਛੱਡ ਜਾਂਦਾ ਹੈਗਾ, ਉਸ ਤੋਂ ਬਾਅਦ ਉਹਦਾ ਕੋਈ ਵੀ ਪੇਪਰ, ਕੋਈ ਵੀ ਚੀਜ਼ ਯੂਜ਼ ਕਰਨੀ, it's against the law. So ਇਹ ਇੱਕ ਹਿਸਾਬ ਦੀ ਵਾਰਨਿੰਗ ਹੈ ਤੁਹਾਡੇ ਲਈ ਕਿ ਜੇ ਤੁਸੀਂ ਇੱਦਾਂ ਦਾ ਕੋਈ ਕੰਮ ਕਰਦੇ ਹੈਗੇ ਤਾਂ ਪਲੀਜ਼ ਛੱਡ ਦਿਓ ਜਿੰਨੀ ਜਲਦੀ ਹੋ ਸਕਦਾ।
ਸੋ ਇਹ ਗੋਸਟ ਡਰਾਈਵਰ ਫਿਰ ਅ, ਮਤਲਬ ਕਾਗਜ਼ਾਂ 'ਚ ਹੁੰਦੇ ਆ, ਉੱਦਾਂ ਹੁੰਦੇ ਨਹੀਂ, ਮਤਲਬ ਇਹ ਹੁੰਦਾ ਹੈ?
ਰਾਜਕਿਰਨ, ਕਾਗਜ਼ਾਂ ਦੇ ਵਿੱਚ ਡਰਾਈਵਰ ਹੁੰਦਾ ਹੈ। ਜਿੱਦਾਂ ਮੰਨ ਲਓ ਕਿ ਕਈ ਡਰਾਈਵਰਸ ਦਾ ਇਹ ਕੰਪਲੇਂਟ ਹੈਗੀ ਆ ਕਿ ਉਹਨਾਂ ਨੇ ਕੰਮ ਛੱਡ ਦਿੱਤਾ ਹੈਗਾ ਕਿਸੇ ਕੰਪਨੀ ਚੋਂ। ਹੁਣ ਜਦੋਂ ਕਿਸੇ ਕੰਪਨੀ 'ਚ ਤੁਸੀਂ ਕੰਮ ਕਰਦੇ ਹੋ, ਤੁਹਾਡੀ ਉੱਥੇ ਪੂਰੀ ਫਾਈਲ ਹੁੰਦੀ ਆ ਕੰਪਨੀ ਕੋਲ, ਤੁਹਾਡਾ ਪੂਰਾ ਡਾਟਾ ਹੁੰਦਾ ਹੈ, ਤੁਹਾਡਾ you know ਤੁਹਾਡਾ ਪਾਸਵਰਡ ਕ੍ਰੀਏਟ ਕੀਤਾ ਹੁੰਦਾ, ਈ ਐਲ ਡੀ 'ਚ ਤੁਹਾਡੀ I D ਬਣੀ ਹੁੰਦੀ ਆ। ਸੋ ਡਰਾਈਵਰ ਜੇ ਲੀਵ ਕਰ ਜਾਂਦਾ ਤੇ ਉਹ ਕੰਪਨੀਜ਼ ਕਈ ਜਿਹੜੀਆਂ ਹੈਗੀਆਂ, ਉਹ ਉਹ ਕੀਪ ਔਨ ਯੂਟਿਲਾਈਜ਼ਿੰਗ ਉਸੇ ਫਾਈਲ ਨੂੰ ਐਜ਼ ਅ ਡਰਾਈਵਰ ਯੂਟਿਲਾਈਜ਼ ਕਰਦੀਆਂ ਰਹਿਣੀਆਂ ਵੀ ਇਹ ਸਾਡੇ ਡਰਾਈਵਰ ਹੀ ਕੰਮ ਕਰਦਾ, ਉਹਦੀ ਆਈਡੀ ਨੂੰ ਐਜ਼ ਅ ਉਹਦੇ ਵਿੱਚ ਈ ਐਲ ਡੀ ਦੇ ਵਿੱਚ ਪਾ ਕੇ ਯੂਜ਼ ਕਰਦੀ ਰਹਿਣੀ, ਸਟਿਲ ਸਾਡੇ ਕੋਲ ਹੈਗਾ। ਦੇਖੋ, ਜੇ ਤੁਹਾਡਾ ਕੱਲ ਨੂੰ ਆਡਿਟ ਆ ਜਾਂਦਾ, ਤੁਸੀਂ ਜੇ ਦਸ ਡਰਾਈਵਰ ਆ ਤੇ ਤੁਸੀਂ ਵੀਹ ਯੂਜ਼ ਕਰ ਰਹੇ ਆ, ਤੁਹਾਡੇ ਕੋਲ ਵੀਹ ਦੀਆਂ ਫਾਈਲਾਂ ਆ, ਤੁਹਾਡੇ ਦਸ ਡਰਾਈਵਰ, ਤੁਹਾਡਾ ਪੇਰੋਲ ਜਸਟੀਫਾਈ ਨਹੀਂ ਕਰ ਸਕਦਾ। ਹਰ ਪਾਸੇ ਤੁਸੀਂ ਜਿਹੜਾ ਹੈ ਉਹ ਸਕਰੂ ਅਪ ਹੋ ਜਾਂਦੇ ਆ। ਔਰ ਐਡੀ ਵੱਡੀ ਸਿਚੁਏਸ਼ਨ ਆ ਵੀ ਕਈ ਵਾਰੀ ਕਹਿੰਦੇ ਨਹੀਂ ਹੁੰਦੇ ਕਿ ਤੁਸੀਂ ਆਟੇ ਦੇ ਵਿੱਚ ਲੂਣ ਪਾਇਆ ਚੱਲ ਜਾਂਦਾ, ਪਰ ਲੂਣ ਦੇ ਵਿੱਚ ਆਟਾ ਪਾਇਆ ਨਹੀਂ ਚੱਲਦਾ। ਸੋ ਇਸ ਵੇਲੇ ਅਸੀਂ ਲੂਣ ਦੇ ਵਿੱਚ ਆਟਾ ਪਾ ਕੇ ਖਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਬੀਪੀ ਵੱਧ ਜਾਊਗਾ।